ਦੋ ਤਰ੍ਹਾਂ ਦੀ ਫੰਡਿੰਗ ਹੁੰਦੀ, ਇੱਕ ਆਪਰੇਟਿੰਗ ਗ੍ਰਾਂਟ ਹੁੰਦਾ, ਇੱਕ ਕੈਪੀਟਲ ਗ੍ਰਾਂਟ ਹੁੰਦੀ ਹੈ।
ਅੱਛਾ ਜੀ।
ਜਿਹੜੀ ਆਪਰੇਟਿੰਗ ਗ੍ਰਾਂਟ ਹੈ, ਉਹਦੇ ਨਾਲ ਅਸੀਂ ਸਕੂਲਾਂ ਦੇ ਵਿੱਚ ਪ੍ਰੋਗਰਾਮ ਚਲਾਣੇ ਆ, ਟੀਚਰਸ ਨੂੰ ਸੈਲਰੀ ਪੇ ਕਰਨੀ ਆ, ਸਪਲਾਈਜ਼, ਜੋ ਵੀ ਸਕੂਲ ਸਪਲਾਈਜ਼ ਆ, ਉਹ ਬਾਏ ਕਰਨੀਆਂ ਹੈਗੀਆਂ। 2025 ਦਾ ਬਜਟ ਸੀਗਾ 1.147 ਬਿਲੀਅਨ ਡਾਲਰ ਹੈਗਾ। ਸੁਣਨ ਨੂੰ ਰਾਸ਼ੀ ਬਹੁਤ ਵੱਡੀ ਲੱਗਦੀ ਹੈ, ਪਰ ਇਹਦੇ ਵਿੱਚੋਂ ਤਕਰੀਬਨ 647 ਮਿਲੀਅਨ ਡਾਲਰ ਸਿਰਫ ਟੀਚਰਸ ਦੀ ਸੈਲਰੀ ਵਿੱਚ ਚਲੇ ਜਾਂਦਾ। ਟੀਚਰ ਔਨ ਕਾਲ ਹੋ ਗਈ, ਐਜੂਕੇਸ਼ਨ ਅਸਿਸਟੈਂਟਸ ਵਗੈਰਾ ਹੋ ਗਏ, ਜਿਹੜੇ ਕਿ ਪਰਮਾਨੈਂਟ ਪੋਜੀਸ਼ਨ ਨਹੀਂ ਹੈਗੀ, ਉਹਨਾਂ ਨੂੰ ਜੇ ਤੁਸੀਂ ਪਰਮਾਨੈਂਟ ਵਾਲੇ ਪਾਸੇ ਲੈ ਕੇ ਆ ਜਾਂਦੇ ਤਾਂ ਉਹ ਗਵਰਨਮੈਂਟ ਵੱਲੋਂ ਫੰਡਡ ਹੁੰਦੀ ਹੈਗੀ ਹੈ। ਸੋ ਇੱਕ ਉਹ ਸਾਨੂੰ ਜਿਹੜਾ ਕੰਮ ਕਰਨਾ ਪੈਣਾ, ਅਸੀਂ ਬੱਚਿਆਂ ਦੀ ਐਜੂਕੇਸ਼ਨ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ। 54 ਮਿਲੀਅਨ ਡਾਲਰ ਅਸੀਂ ਆਪਣੇ ਆਪਰੇਟਿੰਗ ਗ੍ਰਾਂਟ ਵਿੱਚੋਂ ਵਾਧੂ ਖਰਚਾ ਕਰਦੇ ਹਾਂ ਸਾਡੇ ਡਾਈਵਰਸ ਲਰਨਰਸ ਲਈ, ਜਿੰਨਾ ਸਾਨੂੰ ਗਵਰਨਮੈਂਟ ਆਫ BC ਤੋਂ ਮਿਲਦਾ ਹੈਗਾ।
ਅੱਛਾ ਜੀ।
ਸਤੰਬਰ ਤੋਂ ਲੈ ਕੇ ਫਰਵਰੀ ਤੱਕ ਜਿੰਨੇ ਨਵੇਂ ਬੱਚੇ ਆਏ, ਉਹ ਸਾਨੂੰ ਫ੍ਰੀ ਦੇ ਵਿੱਚ ਉਹਨਾਂ ਨੂੰ ਐਜੂਕੇਸ਼ਨ ਸਮਝ ਲਓ ਵੀ ਅਸੀਂ ਪ੍ਰੋਵਾਈਡ ਕਰ ਰਹੇ ਹਾਂ।
ਬਜਟ 'ਚ ਨਹੀਂ ਉਹ ਪਹਿਲਾਂ।
ਉਹ ਬਜਟ ਵਿੱਚ ਨਹੀਂ ਆਉਂਦੇ।
Channel punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅਸੀਂ ਗੈਰੀ ਥਿੰਦ ਹੁਣਾਂ ਦੇ ਨਾਲ ਗੱਲਬਾਤ ਕਰਨ ਦੇ ਲਈ। ਸਰੀ ਸਕੂਲਸ ਨੇ ਜਿਹੜੇ, ਇਹਨਾਂ ਦੇ ਵਿੱਚ ਖਬਰ ਆ ਰਹੀ ਆ, ਜਿਸ ਤੇ ਕਿਸਮ ਦਾ ਬਜਟ ਸਾਹਮਣੇ ਆ ਰਿਹਾ, ਜਿਹੜੀ ਪ੍ਰੋਜੈਕਸ਼ਨ ਆ ਰਹੀ ਆ, ਉਹ ਘਾਟੇ ਦੀ ਆ। ਇਹ ਘਾਟਾ ਹਰ ਵਾਰੀ ਪੈਣਾ ਜ਼ਰੂਰੀ ਹੁੰਦਾ? ਇਹ ਪੂਰਾ ਕਿੱਥੋਂ ਹੋਣਾ ਆ? ਕਿਹੜੀਆਂ-ਕਿਹੜੀਆਂ ਸਰਵਿਸਿਜ਼ ਕੱਟ ਕੀਤੀਆਂ ਜਾ ਸਕਦੀਆਂ? ਪਿਛਲੇ ਸਮੇਂ ਦੇ ਵਿੱਚ ਕੀ ਸੀਗਾ ਸਰੀ ਸਕੂਲਾਂ ਦੇ ਵਿੱਚ ਜਿਹੜਾ ਹੁਣ ਨਹੀਂ ਹੈ ਤੇ ਹੋ ਸਕਦਾ ਅੱਗੇ ਇਹਨਾਂ ਦੇ ਵਿੱਚ ਵੀ ਕੱਟ ਕੀਤਾ ਜਾਵੇ? ਗੈਰੀ ਥਿੰਦ ਹੁਣੀ ਸਾਡੇ ਨਾਲ ਨੇ। ਥਿੰਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਸਕਰਨ, ਤੇ ਸਾਰੇ ਹੀ channel punjabi ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਥਿੰਦ ਸਾਹਿਬ, ਤੁਸੀਂ ਟਰਸਟੀ ਹੋ ਸਕੂਲ ਬੋਰਡ ਦੇ। ਇਹ ਸਾਨੂੰ ਥੋੜ੍ਹਾ ਜਿਹਾ ਪਹਿਲਾਂ ਬਜਟ ਬਾਰੇ, ਇੱਕ ਜਿਹੜਾ ਲੇਮੈਨ ਆ, ਉਹਨੂੰ ਸਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਕਿ ਇਹ ਬਜਟ ਸਿਟੀ ਮੈਨੇਜ ਕਰਦੀ ਹੈ, ਇਹਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਪ੍ਰੋਵਿੰਸ ਨੇ ਦੇਣੀ ਹੁੰਦੀ ਆ, ਕਿੱਥੋਂ ਪੈਸਾ ਆਉਂਦਾ ਤੇ ਖਰਚਾ ਮੁੱਖ ਕੀ ਹੁੰਦਾ, ਇਹ ਹੈ ਕੀ ਸਾਰਾ ਸਕੂਲਾਂ ਦਾ ਬਜਟ ਜੀ?
ਹਾਂਜੀ, ਦੇਖੋ ਜੀ, ਜਦੋਂ ਆਪਾਂ ਕੋਈ ਵੀ ਬੰਦਾ ਟੈਕਸ ਪੇ ਕਰਦਾ ਹੈਗਾ ਤਾਂ ਉਹਦੇ ਵਿੱਚ ਇੱਕ ਸਕੂਲ ਟੈਕਸ ਪੋਰਸ਼ਨ ਹੁੰਦਾ ਜਿਹੜਾ ਕਿ ਸੂਬਾ ਸਰਕਾਰ ਕੋਲੇ ਜਾਂਦਾ ਹੈਗਾ।
ਅੱਛਾ ਜੀ।
ਸੋ ਸੂਬਾ ਸਰਕਾਰ ਕੋਲੋਂ ਸਾਨੂੰ ਉਹ ਫੰਡਿੰਗ ਜਿਹੜੀ ਵਾਪਸ ਆਉਂਦੀ ਹੈਗੀ ਸਕੂਲਾਂ ਨੂੰ। ਸੋ ਜਿਹੜੀ ਤੁਸੀਂ ਕਹਿ ਲਓ ਵੀ ਮੈਜੋਰਟੀ ਆਫ the funding ਜਿਹੜੀ ਉਹ ਸੂਬਾ ਸਰਕਾਰ ਵੱਲੋਂ ਆਉਂਦੀ ਹੈ। ਦੋ ਤਰ੍ਹਾਂ ਦੀ ਫੰਡਿੰਗ ਹੁੰਦੀ, ਇੱਕ ਆਪਰੇਟਿੰਗ ਗ੍ਰਾਂਟ ਹੁੰਦਾ, ਇੱਕ ਕੈਪੀਟਲ ਗ੍ਰਾਂਟ ਹੁੰਦੀ ਹੈ।
ਅੱਛਾ ਜੀ।
ਜਿਹੜੀ ਆਪਰੇਟਿੰਗ ਗ੍ਰਾਂਟ ਹੈ, ਉਹਦੇ ਨਾਲ ਅਸੀਂ ਸਕੂਲਾਂ ਦੇ ਵਿੱਚ ਪ੍ਰੋਗਰਾਮ ਚਲਾਣੇ ਆ, ਟੀਚਰਸ ਨੂੰ ਸੈਲਰੀ ਪੇ ਕਰਨੀ ਆ, ਸਪਲਾਈਜ਼, ਜੋ ਵੀ ਸਕੂਲ ਸਪਲਾਈਜ਼ ਆ, ਉਹ ਬਾਏ ਕਰਨੀਆਂ ਹੈਗੀਆਂ, ਜਾਂ ਜਿਹੜੇ ਹੋਰ ਪ੍ਰੋਗਰਾਮ ਅਸੀਂ ਰਨ ਕਰਨੇ ਹੈਗੇ। ਜਿਹੜੀ ਆਪਰੇਟਿੰਗ ਗ੍ਰਾਂਟ ਹੈ, ਉਹਦੇ ਨਾਲ ਅਸੀਂ ਸਕੂਲਾਂ ਵਿੱਚ ਐਡੀਸ਼ਨ ਕਰਨੀ ਆ, ਨਵੇਂ ਸਕੂਲ ਬਣਾਉਣੇ ਆ ਜਾਂ ਨਵੀਆਂ ਜਿਹੜੀਆਂ ਲੈਂਡ ਪਰਚੇਜ਼ ਕਰਨੀ ਹੈਗੀ ਆ। ਸੋ ਦੋ ਤਰ੍ਹਾਂ ਦੀ ਫੰਡਿੰਗ।
ਜੀ।
ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਉਹ ਕਰ ਰਹੇ ਆਪਰੇਟਿੰਗ ਗ੍ਰਾਂਟ ਦੀ।
ਆਪਰੇਟਿੰਗ ਬਾਰੇ ਜੀ।
ਸੋ ਆਪਰੇਟਿੰਗ ਗ੍ਰਾਂਟ ਜਿਹੜਾ ਸਾਡਾ 2024 2025 ਦਾ ਬਜਟ ਸੀਗਾ 1.147 ਬਿਲੀਅਨ ਡਾਲਰ ਹੈਗਾ।
ਹਾਂ।
ਸੁਣਨ ਨੂੰ ਰਾਸ਼ੀ ਬਹੁਤ ਵੱਡੀ ਲੱਗਦੀ ਹੈ, ਪਰ ਇਹਦੇ ਵਿੱਚੋਂ ਤਕਰੀਬਨ 647 ਮਿਲੀਅਨ ਡਾਲਰ ਸਿਰਫ ਟੀਚਰਸ ਦੀ ਸੈਲਰੀ ਵਿੱਚ ਚਲੇ ਜਾਂਦਾ।
93% ਬਜਟ ਦਾ, ਜਿਹੜਾ ਟੋਟਲ ਬਜਟ ਹੈ 1.147 ਬਿਲੀਅਨ ਦੇ ਵਿੱਚੋਂ 93% ਜਿਹੜੇ ਟੀਚਰਸ, ਪਰਮਾਨੈਂਟ ਟੀਚਰਸ ਤੇ ਨਾਨ ਐਨਰੋਲਿੰਗ ਜਿਹੜੀਆਂ ਪੋਜੀਸ਼ਨਸ ਹੈਗੀਆਂ, ਉਹਨਾਂ ਦੀ ਸੈਲਰੀਜ਼ ਤੇ ਬੈਨੀਫਿਟ ਵਿੱਚ ਚਲੇ ਜਾਂਦਾ। ਸੋ ਸਾਡੇ ਕੋਲ ਇੱਕ ਬਹੁਤ ਹੀ ਥੋੜੀ ਰਾਸ਼ੀ ਬਚਦੀ ਹੈ, ਜਿਹਦੇ ਵਿੱਚ ਅਸੀਂ 131 ਜਿਹੜੀਆਂ ਸਕੂਲ ਸਾਈਟਾਂ ਆਪਣੀਆਂ ਚਲਾਉਣੀਆਂ, ਸਾਰੇ ਉਹਦੇ 'ਚ ਪ੍ਰੋਗਰਾਮ ਚਲਾਣੇ ਹੈਗੇ। ਉਹਦੇ ਵਿੱਚ ਬਸਿੰਗ ਵੀ ਵਿੱਚ ਅਸੀਂ ਸਟੂਡੈਂਟਸ ਨੂੰ ਪ੍ਰੋਵਾਈਡ ਕਰਨੀ ਆ, ਉਹਦੇ 'ਚ ਜਿਹੜੀ ਪੋਰਟੇਬਲਸ ਨੂੰ ਅਸੀਂ ਜੇ ਮੂਵ ਕਰਨਾ ਜਾਂ ਉਹਨਾਂ ਦੀ ਸਾਂਭ ਸੰਭਾਲ ਹੈ ਜਾਂ ਨਵੇਂ ਪੋਰਟੇਬਲ, ਉਹ ਵੀ ਖਰਚਾ ਉਹਦੇ ਵਿੱਚੋਂ ਹੀ ਜਾਣਾ ਹੈਗਾ, ਜਿਹੜਾ ਕਿ ਬਜਟ ਦੇ ਵਿੱਚ ਸਾਨੂੰ ਔਨ ਟੌਪ ਨਹੀਂ ਮਿਲਦਾ। ਸਾਨੂੰ ਪਰ ਸਟੂਡੈਂਟ ਬੇਸ ਫੰਡਿੰਗ ਮਿਲਦੀ ਹੈ। ਸੋ let's ਸੇ ਇਸ ਸਾਲ ਸਾਡੇ ਕੋਲੇ 80,000 ਸਟੂਡੈਂਟ ਹੈਗੇ ਇਸ Surrey ਦੇ ਵਿੱਚ। ਸੋ 80,000 ਟਾਈਮਸ ਦਾ ਅਮਾਉਂਟ ਜਿਹੜਾ ਗਵਰਨਮੈਂਟ ਨੇ ਡਿਸਾਈਡ ਕੀਤਾ ਹੋਇਆ, ਉਹਦੇ ਅਕੋਰਡਿੰਗਲੀ ਸਾਨੂੰ ਫੰਡਿੰਗ ਮਿਲ ਜਾਣੀ ਹੈ। ਹੁਣ ਪ੍ਰੋਬਲਮ ਕਿੱਥੇ ਆ ਕਿ ਜਿਹੜੇ ਪ੍ਰੋਗਰਾਮ ਹੈਗੇ ਜਿਹੜੇ ਫੰਡਡ ਨਹੀਂ ਹੈਗੇ ਗਵਰਨਮੈਂਟ ਵੱਲੋਂ, ਇੱਕ ਤਾਂ ਇਨਫਲੇਸ਼ਨ ਜਿਹੜੀ ਸਾਨੂੰ ਵੱਡਾ ਫੈਕਟਰ ਸਾਡੇ ਲਈ, ਕਿਉਂਕਿ ਫੰਡਿੰਗ ਸਾਨੂੰ ਸਟਾਰਟਿੰਗ ਆਫ the year ਮਿਲ ਜਾਣੀ ਹੈ। 30 ਜੂਨ ਨੂੰ ਬਜਟ ਸਾਡਾ ਇਸ ਸਾਲ ਦਾ ਖਤਮ ਹੋਇਆ, ਨੈਕਸਟ ਈਅਰ ਦਾ ਅਸੀਂ ਉਹਨਾਂ ਨੂੰ ਫੋਰਕਾਸਟ ਦਿੱਤਾ, ਸਾਨੂੰ ਉਹਦੇ ਅਕੋਰਡਿੰਗਲੀ ਪਰ ਸਟੂਡੈਂਟ ਬੇਸ ਸੈਪਟੈਂਬਰ ਪਹਿਲੀ ਨੂੰ ਫੰਡਿੰਗ ਮਿਲ ਗਈ। ਹੋਣਾ ਕੀ ਹੈ ਵੀ ਜੇ ਉਸ ਸਾਲ ਦੇ ਵਿੱਚ 3 ਜਾਂ 4% ਇਨਫਲੇਸ਼ਨ ਹੋ ਗਈ, ਉਹ ਇਨਫਲੇਸ਼ਨ ਸਾਡੇ ਬਜਟ ਦੇ ਉੱਤੇ ਭਾਰ ਹੈ। ਤੇ ਇਨਫਲੇਸ਼ਨ ਜੇ 3% ਵੀ ਹੋਈ ਤਾਂ 1.1 ਬਿਲੀਅਨ ਡਾਲਰ ਦਾ 3% ਬਹੁਤ ਵੱਡੀ ਰਾਸ਼ੀ ਬਣ ਜਾਂਦੀ ਹੈ। ਇੱਕ ਉਹ ਪ੍ਰੋਬਲਮ ਹੈ। ਦੂਜੀ ਜਿਹੜੀ ਪੋਰਟੇਬਲਸ ਜਿਹੜੇ ਸਾਡੇ ਸਕੂਲਾਂ ਵਿੱਚ ਪਏ ਆ, ਕੈਪੀਟਲ ਇਨਫਰਾਸਟ੍ਰਕਚਰ ਦੀ ਘਾਟ ਕਰਕੇ, ਉਹ ਪੋਰਟੇਬਲ ਦੀ ਸਾਂਭ ਸੰਭਾਲ, ਉਹਨਾਂ ਦੀ ਮੂਵਿੰਗ, ਉਹ ਸਾਨੂੰ ਫੰਡਡ ਨਹੀਂ ਹੈਗੀ। ਤੀਜਾ ਜਿਹੜਾ ਵੱਡਾ ਫੈਕਟਰ ਹੈ ਬਸਿੰਗ, ਜਿਹੜੇ ਅਸੀਂ ਬੱਚਿਆਂ ਨੂੰ, ਕੋਈ ਐਸੈਂਸ਼ੀਅਲ ਨੀਡਸ ਵਾਲੇ ਬੱਚੇ ਹੈਗੇ ਆ, ਸਪੈਸ਼ਲ ਨੀਡਸ ਵਾਲੇ ਬੱਚੇ, ਉਹਨਾਂ ਨੂੰ ਬਸਿੰਗ ਜਿਹੜੀ ਪ੍ਰੋਵਾਈਡ ਕਰਨੀ, ਉਹ ਫੰਡਡ ਨਹੀਂ ਹੈਗੀ, ਉਹ ਸਾਡੀ ਆਪਰੇਟਿੰਗ ਗ੍ਰਾਂਟ ਦੇ ਵਿੱਚੋਂ ਜਾਂਦੀ ਹੈ। ਫਿਰ ਜਿਹੜੀਆਂ ਸਾਡੀਆਂ ਲੀਜ਼ਿਸ ਹੈਗੀਆਂ, ਹੁਣ ਕਈ ਸਾਡੇ ਕੋਲੇ ਸਟੇਸ਼ਨ ਜਿਵੇਂ ਲਰਨਿੰਗ ਸੈਂਟਰਸ ਲਾ ਲਓ, ਵਾਈਟ ਰੌਕ ਲਰਨਿੰਗ ਸੈਂਟਰ ਨੂੰ ਹੁਣ ਮੂਵ ਕਰਨ ਦਾ ਸਾਡਾ ਨੌਬਤ ਹੀ ਤਾਂ ਆਈ ਵੀ ਜਿਹੜੀ ਉਹਦੀ ਲੀਜ਼ ਰੇਟ ਬਹੁਤ ਜ਼ਿਆਦਾ ਵੱਧ ਰਿਹਾ ਸੀਗਾ, ਉਹ ਲੀਜ਼ਿਸ ਫੰਡਡ ਨਹੀਂ ਹੈਗੇ, ਉਹ ਸਾਡੇ ਆਪਰੇਟਿੰਗ ਗ੍ਰਾਂਟ ਦੇ ਵਿੱਚੋਂ ਜਾਂਦੇ। ਸੋ ਇਸ ਤਰ੍ਹਾਂ ਕਰਕੇ ਕਾਫੀ ਜ਼ਿਆਦਾ ਸਟਰੋਂਗ ਸਟਾਰਟ ਵਰਗਾ ਪ੍ਰੋਗਰਾਮ ਹੋ ਗਿਆ, ਇਹ ਵੀ ਫੰਡਡ ਨਹੀਂ ਹੈਗਾ। ਸੋ ਇਹ ਜਿਹੜੇ ਪ੍ਰੋਗਰਾਮ ਹੈਗੇ ਸਾਡੇ ਸਾਰੇ ਆਪਰੇਟਿੰਗ ਗ੍ਰਾਂਟ ਉੱਤੇ ਸਾਡੇ ਤੇ ਵਾਧੂ ਭਾਰ ਹੈ, ਜਿਹੜਾ ਕਿ ਪਰ ਸਟੂਡੈਂਟ ਬੇਸ ਉਹਦੇ ਅਮਾਉਂਟ ਦੇ ਵਿੱਚ ਨਹੀਂ ਇਹ ਫੰਡਡ ਹੈਗਾ। ਸੋ ਜੇ ਸਾਨੂੰ ਲੱਗਦਾ ਵੀ ਅਸੀਂ ਬਜਟ ਫੋਰਕਾਸਟ ਜਿਹੜਾ ਉਹ ਡੈਫਿਸਿਟ ਵਿੱਚ ਕਰ ਰਹੇ ਹਾਂ, ਜਿਹੜਾ ਕਿ ਅਗਲੇ ਸਾਲ ਅਸੀਂ ਸ਼ੋਅ ਕਰ ਰਹੇ ਵੀ ਪ੍ਰੈਡਿਕਟ ਕਰ ਰਹੇ ਹਾਂ ਤਕਰੀਬਨ 16 ਮਿਲੀਅਨ ਡਾਲਰ ਜਿਹੜਾ ਡੈਫਿਸਿਟ ਹੋਊਗਾ, ਤਾਂ ਸਾਨੂੰ ਇਹਨਾਂ ਪ੍ਰੋਗਰਾਮ ਦੇ ਵਿੱਚੋਂ ਹੀ ਮਨੀ ਕੱਟ ਕਰਕੇ ਉਹ ਬੈਲੈਂਸ ਕਰਨਾ ਪੈਣਾ, ਕਿਉਂਕਿ ਬਜਟ ਨੂੰ ਬੈਲੈਂਸ ਕਰਨਾ ਜਿਹੜਾ ਟਰਸਟੀਜ਼ ਦੀ ਇੱਕ ਨੈਤਿਕ ਜ਼ਿੰਮੇਵਾਰੀ ਹੈ, ਉਹ ਅਸੀਂ ਸਹੁੰ ਚੱਕਦੇ ਹਾਂ ਜਦੋਂ ਵੀ ਅਸੀਂ ਆਪਣੀ ਟਰਸਟੀ ਦੀ ਪੋਜੀਸ਼ਨ ਤੇ ਆਉਂਦੇ ਹੈਗੇ ਆ।
ਸੋ ਇਹਦਾ ਮਤਲਬ ਇਹ ਪਿਛਲੇ ਸਾਲ ਵੀ ਡੈਫੀਸਿਟ ਦੇ ਵਿੱਚ ਸੀਗਾ?
ਸੋ ਪਿਛਲੇ ਜਿਹੜਾ ਆਪਣਾ ਕਰੰਟ ਈਅਰ ਹੈਗਾ, ਇਹ ਸਾਡਾ ਬਹੁਤ ਜ਼ਿਆਦਾ ਬਜਟ ਪ੍ਰੈਸ਼ਰ ਵਾਲਾ ਈਅਰ ਸੀਗਾ। ਸਾਡੇ ਕੋਲੇ ਤਾਂ ਹੀ ਪਿਛਲੇ ਸਾਲ ਦੀ ਗੱਲ ਕਰੀਏ, ਸਾਡੇ ਕੋਲੇ ਥੋੜਾ ਜਿਹਾ ਸਰਪਲਸ ਬਚ ਗਿਆ ਸੀਗਾ। ਉਹ ਸਰਪਲਸ ਅਸੀਂ ਕੈਰੀ ਫਾਰਵਰਡ ਕਰਕੇ ਇਸ ਸਾਲ ਉਹਨੂੰ ਵੀ ਯੂਜ਼ ਕੀਤਾ, ਪਲੱਸ ਸਾਨੂੰ ਸਰਵਿਸਿਜ਼ ਕੱਟ ਕੀਤੀਆਂ।
ਬੈਲੈਂਸ ਕੀਤਾ।
ਜਿਵੇਂ ਪਿੱਛੇ ਜੇ ਤੁਹਾਨੂੰ ਪਤਾ ਹੋਵੇ, 3.3 ਮਿਲੀਅਨ ਡਾਲਰ ਅਸੀਂ ਬਸਿੰਗ ਦੇ ਵਿੱਚੋਂ ਕੱਟ ਕੀਤਾ। ਫਿਰ ਅਸੀਂ ਆਹ ਲਰਨਿੰਗ ਸੈਂਟਰਸ ਜਿਹੜੀ ਉਹਨਾਂ ਦੀ ਆਪਣੇ ਮੂਵ ਕੀਤੇ, ਜਿਹੜਾ ਵਾਈਟ ਰੌਕ ਲਰਨਿੰਗ ਸੈਂਟਰ, ਉਹਦੀ ਲੀਜ਼ ਦਾ ਖਰਚਾ ਘਟਾਇਆ। ਸੋ ਹੋਰ ਇਸ ਤਰ੍ਹਾਂ ਦੇ ਕਾਫੀ ਜ਼ਿਆਦਾ ਸਾਨੂੰ ਔਖੇ ਜਿਹੜੇ ਡਿਸੀਜਨ ਬਣਾਉਣੇ ਪਏ। ਇੱਕ ਜਿਹੜਾ ਵੱਡਾ ਡਿਸੀਜਨ ਅਸੀਂ ਬਣਾਉਣ ਜਾ ਰਹੇ ਹਾਂ ਅਗਲੇ ਸਾਲ ਨੂੰ ਬਜਟ ਨੂੰ ਥੋੜਾ ਜਿਹਾ ਠੀਕ ਕਰਨ ਲਈ, ਉਹ ਹੈਗਾ ਵੀ ਜਿਹੜੀਆਂ ਨਾਨ ਐਨਰੋਲਿੰਗ ਪੋਜੀਸ਼ਨਸ ਆ, ਉਹਨਾਂ ਨੂੰ ਪਰਮਾਨੈਂਟ ਟੀਚਰਸ ਵਾਲੇ ਪਾਸੇ ਲੈ ਕੇ ਆਈਏ।
ਉਹ ਕਿਹੜੀਆਂ ਜੀ?
ਉਹ ਹੁੰਦੀਆਂ ਵੀ ਜਿਹੜੇ ਟੀਚਰ ਔਨ ਕਾਲ ਹੋ ਗਏ, ਐਜੂਕੇਸ਼ਨ ਅਸਿਸਟੈਂਟਸ ਵਗੈਰਾ ਹੋ ਗਏ, ਜਿਹੜੇ ਕਿ ਪਰਮਾਨੈਂਟ ਪੋਜੀਸ਼ਨ ਨਹੀਂ ਹੈਗੀਆਂ, ਉਹਨਾਂ ਨੂੰ ਜੇ ਤੁਸੀਂ ਪਰਮਾਨੈਂਟ ਵਾਲੇ ਪਾਸੇ ਲੈ ਕੇ ਆ ਜਾਂਦੇ ਤਾਂ ਉਹ ਗਵਰਨਮੈਂਟ ਵੱਲੋਂ ਫੰਡਡ ਹੁੰਦੀ ਹੈਗੀ ਆ। ਸੋ ਇੱਕ ਉਹ ਸਾਨੂੰ ਜਿਹੜਾ ਕੰਮ ਕਰਨਾ ਪੈਣਾ। ਅਸੀਂ ਬੱਚਿਆਂ ਦੀ ਐਜੂਕੇਸ਼ਨ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦੇ। ਕੁਆਲਿਟੀ ਐਜੂਕੇਸ਼ਨ ਦੇਣ ਲਈ ਅਸੀਂ ਚਾਹੁੰਦੇ ਵੀ ਸਾਡੇ ਕੋਲ ਸਰਟੀਫਾਈਡ ਟੀਚਰਸ ਹੀ ਆਉਣ। ਹਾਲਾਂਕਿ ਲੈਂਗਲੀ ਸਕੂਲ ਡਿਸਟ੍ਰਿਕਟ ਹੈ, ਜੋ ਹੋਰ ਨੇਬਰਿੰਗ ਕਈ ਸਕੂਲ ਡਿਸਟ੍ਰਿਕਟ ਹੈ, ਉਹਨਾਂ ਨੇ ਕੀ ਕਰਤਾ ਵੀ ਲੈਟਰ ਆਫ ਐਕਸੈਪਟੈਂਸ ਦੇ ਵੀ ਬੇਸਿਸ ਤੇ ਵੀ ਹਾਇਰ ਕਰੀ ਜਾਂਦੇ ਆ ਟੀਚਰ ਜਾਂ ਐਜੂਕੇਸ਼ਨ ਅਸਿਸਟੈਂਟ ਜਾਂ ਟੀਚਰ ਔਨ ਕਾਲ।
ਸਾਰਿਆਂ ਨੂੰ ਰੱਖੀ ਜਾਂਦੇ ਆ।
Surrey ਨਹੀਂ ਕਰਦਾ। Surrey ਕਹਿੰਦਾ ਵੀ ਅਸੀਂ ਸਰਟੀਫਾਈਡ ਟੀਚਰਸ ਹੀ ਹਾਇਰ ਕਰਨੇ ਆ। ਸੋ ਉਹਦੇ ਲਈ ਸਾਨੂੰ ਜਿਹੜੀਆਂ ਨਾਨ ਐਨਰੋਲਿੰਗ ਪੋਜੀਸ਼ਨਸ ਆ, ਉਹਨਾਂ ਨੂੰ ਐਨਰੋਲਿੰਗ ਦੇ ਵਿੱਚ ਲੈ ਕੇ ਆਉਣਾ ਜਿਹੜਾ, ਉਹ ਵੀ ਸਾਡੇ ਲਈ ਇੱਕ ਮਜਬੂਰੀ ਬਣ ਗਈ ਆ ਹੁਣ।
ਇਹਦਾ ਮਤਲਬ ਸਿੱਧਾ ਸਿੱਧਾ ਇਹ ਸਮਝ ਆਉਂਦਾ ਕਿ ਜਿਹੜੇ ਐਸੈਂਸ਼ੀਅਲ ਨੀਡਸ ਵਾਲੇ ਬੱਚੇ ਆ, ਉਹਨਾਂ ਨੂੰ ਬੱਸਸ ਹੋ ਸਕਦਾ ਜਿੱਦਾਂ ਪਹਿਲਾਂ ਕੱਟ ਹੋਈਆਂ, ਹੋਰ ਕੱਟ ਹੋਣ।
ਇੱਕ ਮੈਂ ਇੱਥੇ ਐਡ ਕਰਨਾ ਚਾਹੁੰਦਾ ਜਿਸ ਕਾਰਨ 54 ਮਿਲੀਅਨ ਡਾਲਰ ਅਸੀਂ ਆਪਣੇ ਆਪਰੇਟਿੰਗ ਗ੍ਰਾਂਟ ਵਿੱਚੋਂ ਵਾਧੂ ਖਰਚਾ ਕਰਦੇ ਹਾਂ ਸਾਡੇ ਡਾਈਵਰਸ ਲਰਨਰਸ ਲਈ, ਜਿੰਨਾ ਸਾਨੂੰ ਗਵਰਨਮੈਂਟ ਆਫ BC ਤੋਂ ਮਿਲਦਾ ਹੈਗਾ।
ਅੱਛਾ ਜੀ।
ਸੋ ਹੁਣ ਤੁਸੀਂ ਦੇਖੋ ਵੀ ਸੂਬਾ ਸਰਕਾਰ ਜੇ ਸਾਨੂੰ 50 ਮਿਲੀਅਨ ਡਾਲਰ ਜੇ ਡਾਈਵਰਸ ਲਰਨਰਸ ਨਹੀਂ ਦਿੰਦੇ ਆ, ਤਾਂ ਅਸੀਂ 54 ਮਿਲੀਅਨ ਡਾਲਰ ਵਾਧੂ ਆਪਣੀ ਜੇਬ ਵਿੱਚੋਂ ਹੋਰ ਖਰਚਾ ਕਰ ਰਹੇ ਹਾਂ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਨ ਨੂੰ, ਉਹਨਾਂ ਨੂੰ ਇਨਫ ਐਜੂਕੇਸ਼ਨ ਆਵਰਸ ਅਸਿਸਟੈਂਸ ਦੇਣ ਨੂੰ। ਸੋ ਉਹ ਵੀ ਸਾਡੀ ਫੰਡਿੰਗ ਨਹੀਂ ਹੈਗੀ। ਜਿਹੜੀ ਡਾਈਵਰਸ ਲਰਨਰਸ ਹੈਗੇ ਆ, ਸਪੈਸ਼ਲ ਨੀਡ ਕਿਡ ਹੈਗੇ ਆ, ਉਹਨਾਂ ਦੀ ਫੰਡਿੰਗ ਤਾਂ ਇਨਫ ਹੋਵੇ ਤਾਂ ਕਿ ਉਹ ਸਾਡੇ ਤੇ 54 ਮਿਲੀਅਨ ਡਾਲਰ, ਜੇ ਸਿਰਫ ਤੁਸੀਂ ਉਸੇ ਫੈਕਟਰ ਨੂੰ ਹੀ ਕੰਸੀਡਰ ਕਰ ਲਓ ਜਾਂ ਇਨਫਲੇਸ਼ਨਰੀ ਫੈਕਟਰ ਨੂੰ ਕੰਸੀਡਰ ਕਰ ਲਓ, 60 ਮਿਲੀਅਨ ਡਾਲਰ ਤਾਂ ਕੁਝ ਵੀ ਨਹੀਂ ਹੈਗਾ।
ਜੀ ਜੀ ਜੀ
ਸੋ ਕਿਤੇ ਨਾ ਕਿਤੇ ਗਵਰਨਮੈਂਟ ਨੂੰ ਫੰਡਿੰਗ ਵਧਾਉਣੀ ਪੈਣੀ ਆ, ਪਰ ਸਟੂਡੈਂਟ ਬੇਸ ਫੰਡਿੰਗ, ਤੇ ਦੂਜੀ ਜਿਹੜੀ ਸਪੈਸ਼ਲ ਨੀਡ ਬੱਚਿਆਂ ਦੀ ਜਿਹੜੀ ਫੰਡਿੰਗ ਆ, ਉਹ ਵਧਾਉਣ ਦੀ ਲੋੜ ਹੈਗੀ ਆ। ਪ੍ਰੋਬਲਮ ਕਿੱਥੇ ਹੈ ਕਿ ਇਸ ਟਾਈਮ ਜਿਹੜੀ ਕਰੰਟ ਸਰਕਾਰ ਮੌਜੂਦਾ ਆਪਣੀ ਇੱਥੇ ਸੂਬੇ ਦੀ ਸਰਕਾਰ ਹੈ, ਐਜੂਕੇਸ਼ਨ ਉਹਨਾਂ ਦੀ ਪ੍ਰਾਇਓਰਟੀ ਨਹੀਂ ਹੈਗੀ। ਜਿੰਨੀ ਚਿਰ ਤੱਕ ਉਹ ਐਜੂਕੇਸ਼ਨ ਨੂੰ ਆਪਣੀ ਪ੍ਰਾਇਓਰਟੀ ਨਹੀਂ ਬਣਾਉਂਦੇ ਹੈਗੇ, ਉਨੀ ਦੇਰ ਤੱਕ ਸਾਡੀਆਂ ਸਮੱਸਿਆਵਾਂ ਹੱਲ ਨਹੀਂ ਹੋਣੀਆਂ। ਹੁਣ ਥਰੋਨ ਸਪੀਚ ਦੇ ਵਿੱਚ ਇੱਕ ਵੀ ਲਾਈਨ ਜਿਹੜੀ ਐਜੂਕੇਸ਼ਨ ਬਾਰੇ ਨਹੀਂ ਬੋਲੀ ਗਈ। ਹੁਣ ਅੱਜ ਅਨਾਉਂਸਮੈਂਟ ਹੋਣੀ ਹੈ, ਬਜਟ ਆਉਣਾ,
ਜੀ ਜੀ।
ਚਲੋ ਹੋਪਫੁਲ ਤਾਂ ਸਾਰੇ ਹੀ ਹੁੰਦੇ ਆ, ਅਸੀਂ ਵੀ ਹੈਗੇ ਆ, ਪਰ ਮੈਨੂੰ ਲੱਗਦਾ ਨਹੀਂ ਵੀ ਐਜੂਕੇਸ਼ਨ ਦੇ ਵਿੱਚ ਕੋਈ ਵੀ ਬਜਟ ਦੇ ਵਿੱਚ ਵਾਧਾ ਹੋਏਗਾ। ਜੇ ਉਹਨਾਂ ਨੇ ਘਟਾਤਾ ਤਾਂ ਫਿਰ ਸਾਡੀ ਇਹ ਜਿਹੜੀ 16 ਮਿਲੀਅਨ ਵਾਲੀ ਪ੍ਰੋਬਲਮ ਹੈ, ਹੋਰ ਗੰਭੀਰ ਹੋਏਗੀ ਜੀ।
ਇਹ ਜਿੱਦਾਂ ਸਰੀ ਸਕੂਲ ਡਿਸਟ੍ਰਿਕਟ ਵੱਖਰਾ ਆ, ਕੀ ਇਹਨੂੰ ਹੋਰ ਖਾਸ ਫੰਡਿੰਗ ਚਾਹੀਦੀ ਜਾਂ ਜਿਹੜੀ ਸਰਕਾਰ ਆ ਉਹ ਫੰਡਿੰਗ ਦਿੰਦੀ ਕਿੱਦਾਂ? ਕੁਝ ਸਕੂਲ ਆ ਜਿਹੜੇ ਮੰਨ ਲਓ ਕੁਝ ਜਿਹੜੀਆਂ ਸਾਡੇ ਕੋਲੇ ਇਹ ਹੈਗੇ ਆ ਪ੍ਰੋਗਰਾਮ ਨੇ, ਬਾਕੀ ਸਿਟੀਜ਼ ਦੇ ਵਿੱਚ ਬਹੁਤ ਵਧੀਆ ਚੱਲਦੇ ਆ ਔਰ ਚੰਗੇ ਚੱਲਦੇ ਆ, ਸਰੀ ਦੇ ਵਿੱਚ ਉਹ ਅਵੇਲੇਬਲ ਹੀ ਨਹੀਂ ਜਾਂ ਜੇ ਹੈਗੇ ਮਾੜੇ ਮੋਟੇ ਤੋਂ ਬੰਦ ਹੋਣ ਜਾ ਰਹੇ ਆ। ਇੱਥੇ ਵੀ ਇਹਨਾਂ ਨੂੰ ਸਿਟੀ ਵਾਈਜ਼ ਵੀ ਸੋਚਦੇ ਆ, ਡਿਸਟ੍ਰਿਕਟ ਵਾਈਜ਼?
ਦੇਖੋ, ਜਿਹੜਾ ਪਰ ਸਟੂਡੈਂਟ ਬੇਸ ਜਿਹੜੀ ਫੰਡਿੰਗ ਹੈਗੀ ਆ, ਉਹ ਵੀ ਸਰੀ ਦੀ ਘੱਟ ਆ ਵੈਨਕੂਵਰ ਨਾਲੋਂ। ਜੇ ਵੈਨਕੂਵਰ ਦੀ ਪਰ ਸਟੂਡੈਂਟ ਜੇ ਬੇਸ ਜਿਹੜੀ, ਇਹ ਸਿਟੀਜ਼ ਦੇ ਵਿੱਚ ਵੀ ਫਰਕ ਹੈਗਾ, ਰਾਈਟ? ਉਹ ਤੁਹਾਡੇ ਕਲੈਕਟਿਵ ਐਗਰੀਮੈਂਟ ਹੁੰਦੇ ਹੈਗੇ ਗਵਰਨਮੈਂਟ ਦੇ ਨਾਲ। ਸੋ ਉਹ ਵੀ ਵਧਾਉਣ ਦੀ ਲੋੜ ਹੈਗੀ ਔਰ ਕਾਫੀ ਸਾਲਾਂ ਤੋਂ ਉਹ ਜਿਹੜਾ ਅਮਾਉਂਟ ਨਹੀਂ ਵਧਿਆ ਹੈਗਾ। ਹੁਣ ਪ੍ਰੋਬਲਮ ਕੀ ਆ, ਜਿਸ ਰਫਤਾਰ ਦੇ ਨਾਲ ਸਿਟੀ ਆਫ ਸਰੀ ਗਰੋਥ ਕਰ ਰਿਹਾ, ਉਸ ਰਫਤਾਰ ਦੇ ਨਾਲ ਦੂਜੇ ਨੇਬਰਿੰਗ ਸਿਟੀ ਹੋ ਸਕਦਾ ਨਾ ਗਰੋਥ ਕਰ ਰਹੇ ਹੋਣ। ਸਾਨੂੰ ਜਿਹੜੀ ਪਰ ਸਟੂਡੈਂਟ ਬੇਸ ਫੰਡਿੰਗ ਜੇ ਅਗਸਤ ਦੇ ਵਿੱਚ ਮਿਲਦੀ ਹੈ, ਸੈਪਟੈਂਬਰ ਪਹਿਲੀ ਤੋਂ ਜਿਹੜੀ ਸਟਾਰਟ ਹੁੰਦੀ ਹੈ, ਉਹ ਜਿਹੜੀ ਜਾ ਕੇ ਉਹਨੂੰ ਦੁਬਾਰਾ ਰਿਵਿਊ ਕਰਦੇ ਹੈਗੇ ਆ ਫੈਬਰੂਅਰੀ ਨੈਕਸਟ ਈਅਰ ਦੇ ਵਿੱਚ। ਸੋ ਸਤੰਬਰ ਤੋਂ ਲੈ ਕੇ ਫਰਵਰੀ ਤੱਕ ਜਿੰਨੇ ਨਵੇਂ ਬੱਚੇ ਆਏ, ਉਹ ਸਾਨੂੰ ਫ੍ਰੀ ਦੇ ਵਿੱਚ ਉਹਨਾਂ ਨੂੰ ਐਜੂਕੇਸ਼ਨ ਸਮਝ ਲਓ ਵੀ ਅਸੀਂ ਪ੍ਰੋਵਾਈਡ ਕਰ ਰਹੇ ਹਾਂ।
ਬਜਟ 'ਚ ਨਹੀਂ ਉਹ
ਉਹ ਬਜਟ ਵਿੱਚ ਨਹੀਂ ਆਉਂਦੇ। ਫਰਵਰੀ ਦੇ ਵਿੱਚ ਫਿਰ ਦੁਬਾਰਾ ਹੈਡ ਕਾਊਂਟ ਹੁੰਦਾ, ਉਦੋਂ ਫਿਰ ਸਾਨੂੰ ਜਿੰਨੀ ਉਹ ਫੰਡਿੰਗ ਮਿਲ ਗਈ। ਫਰਵਰੀ ਤੋਂ ਲੈ ਕੇ ਫਿਰ ਅਗਸਤ ਤੱਕ ਜਾਂ ਜਦੋਂ ਸਮਰ ਵਕੇਸ਼ਨ ਹੋਣੀ ਆ, ਉਨੀ ਦੇਰ ਤੱਕ ਜਿੰਨੇ ਬੱਚੇ ਨਵੇਂ ਆਏ, ਉਹਨਾਂ ਦੀ ਫਿਰ ਐਜੂਕੇਸ਼ਨ ਦਾ ਭਾਰ ਡਿਸਟ੍ਰਿਕਟ ਤੇ ਪੈ ਰਿਹਾ। ਸੋ ਜਿਸ ਹਿਸਾਬ ਨਾਲ ਗਰੋਥ ਵੱਧ ਰਹੀ ਹੈ, ਕਿਉਂਕਿ ਸਾਨੂੰ ਟੀਚਰ ਤਾਂ ਪਰ ਸਟੂਡੈਂਟ ਬੇਸਡ ਕਲਾਸਰੂਮ ਹੈ, ਕਲਾਸ ਸਾਈਜ਼ ਕੰਪੋਜੀਸ਼ਨ ਤੇ ਸੁਪਰੀਮ ਕੋਰਟ ਦੇ ਵਿੱਚੋਂ ਕੇਸ ਜਿਹੜਾ ਉਹ ਪਿਛਲੀ ਗਵਰਨਮੈਂਟ ਹਾਰ ਗਈ ਸੀਗੀ। ਹੁਣ ਅਸੀਂ ਕਲਾਸ ਸਾਈਜ਼ ਵਧਾ ਨਹੀਂ ਸਕਦੇ ਤੇ ਜੇ ਸਟੂਡੈਂਟ ਵਧਿਆ ਤਾਂ ਸਾਨੂੰ ਟੀਚਰ ਹਾਇਰ ਕਰਨਾ ਪੈਣਾ। ਜੇ ਟੀਚਰ ਹਾਇਰ ਕੀਤਾ, ਉਹਨੂੰ ਸੈਲਰੀ ਵੀ ਦੇਣੀ ਪੈਣੀ ਹੈ। ਜੇ ਸੈਲਰੀ ਦੇ ਰਹੇ ਹੋ ਤੇ ਗਵਰਨਮੈਂਟ ਵੱਲੋਂ ਪਰ ਸਟੂਡੈਂਟ ਦੇ ਬੇਸਿਸ ਤੇ ਜੋ ਫੰਡਿੰਗ ਆਈ, ਉਹ ਸਾਡੇ ਕੋਲੇ ਹੈ ਨਹੀਂਗੀ, ਤਾਂ ਖਰਚਾ ਕਿੱਥੇ ਪਿਆ? ਆਪਰੇਟਿੰਗ ਗ੍ਰਾਂਟ ਦੇ ਉੱਤੇ। ਤਾਂ ਆਪਰੇਟਿੰਗ ਗ੍ਰਾਂਟ ਉੱਤੇ ਭਾਰ ਉਦੋਂ ਪੈਂਦਾ ਜਦੋਂ ਇੱਕ ਕਿਸੇ ਸ਼ਹਿਰ ਦੀ ਜਿਹੜੀ ਬੱਚਿਆਂ ਦੀ ਪੋਪੂਲੇਸ਼ਨ ਆ, ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਜਿਹੜਾ ਕਿ ਸਰੀ ਨਾਲ ਬਹੁਤ ਲੰਬੇ ਸਮੇਂ ਤੋਂ ਹੋ ਰਿਹਾ।
ਇੱਥੇ ਜਿਵੇਂ ਸਟਰੋਂਗ ਸਟਾਰਟ ਪ੍ਰੋਗਰਾਮ ਆ, ਉਹ ਸੀਗਾ, ਉਹਦੇ ਵਿੱਚ ਵੀ ਮਤਲਬ ਕਿਉਂਕਿ ਬੱਚੇ ਜ਼ਿਆਦਾ ਹੁੰਦੇ ਆ, ਸਟਰੋਂਗ ਸਟਾਰਟ ਥੋੜ੍ਹੇ ਥੋੜ੍ਹੇ ਸਕੂਲਾਂ ਦੇ ਵਿੱਚ ਆ, ਤੇ ਉਹਦੇ ਤੇ ਵੀ ਕੋਈ ਖਤਰਾ ਹੋ ਸਕਦਾ ਵੀ ਬੰਦ ਹੋ ਸਕਦਾ?
ਦੇਖੋ, ਸਟਰੋਂਗ ਸਟਾਰਟ ਦੀ ਜਿਹੜੀ ਫੰਡਿੰਗ ਹੈ, ਉਹ ਪਿਛਲੇ ਮੇਰੇ ਖਿਆਲ 16 ਸਾਲਾਂ ਤੋਂ ਨਹੀਂ ਵਧੀ, ਜਿੰਨਾ ਅਮਾਉਂਟ ਉਹ ਗਵਰਨਮੈਂਟ ਦੇ ਰਹੀ ਸੀਗੀ। ਉਹ ਅਸੀਂ 16 ਸਾਲਾਂ ਤੋਂ ਜਿਸ ਤਰ੍ਹਾਂ ਉਹ ਸਕੂਲ ਸਾਈਟਾਂ ਘਟਾਉਂਦੇ ਗਏ, ਕਿਉਂਕਿ ਉਹਦਾ ਖਰਚਾ ਵੱਧਦਾ ਗਿਆ, ਟੀਚਰਸ ਦੀ ਸੈਲਰੀਜ਼ ਦੇ ਵਿੱਚ ਤਾਂ 35% ਵਾਧਾ ਹੋ ਗਿਆ ਇੰਨੇ ਸਾਲਾਂ ਦੇ ਵਿੱਚ। ਸੋ ਉਹ ਅਸੀਂ ਸਕੂਲ ਸਾਈਟ ਘੱਟ ਕਰੀ ਗਏ ਕਿਉਂਕਿ ਉਹਦੀ ਫੰਡਿੰਗ ਨਹੀਂ ਵਧੀ। ਹੁਣ ਸਾਨੂੰ ਲੋੜ ਕਿੱਥੇ ਹੈ ਕਿ ਜਿਸ ਤਰ੍ਹਾਂ ਇਨਫਲੇਸ਼ਨਰੀ ਫੈਕਟਰਸ ਕੰਸੀਡਰ ਹੋਣ, ਜਿਸ ਤਰ੍ਹਾਂ ਟੀਚਰਸ ਦੀ ਸੈਲਰੀ ਵੱਧ ਰਹੀ ਆ, ਖਰਚੇ ਵੱਧ ਰਹੇ ਆ ਜਾਂ ਹੋਰ ਮਹਿੰਗਾਈ ਹੋ ਰਹੀ ਹੈਗੀ ਆ, ਉਸੇ ਹਿਸਾਬ ਨਾਲ ਫੰਡਿੰਗ ਦੇ ਵਿੱਚ ਇਜ਼ਾਫੇ ਦੀ ਲੋੜ ਹੈਗੀ ਆ, ਜਿਹੜਾ ਕਿ ਹੋ ਨਹੀਂ ਰਿਹਾ। ਸਟਰੋਂਗ ਸਟਾਰਟ ਦਾ ਜਿਹੜਾ ਸਾਲਾਨਾ ਖਰਚਾ ਕੁਝ 100,000 ਹੀ ਆ, ਬਹੁਤੇ ਮਿਲੀਅਨਸ ਦੇ ਵਿੱਚ ਆਪਾਂ ਗੱਲ ਨਹੀਂ ਕਰਦੇ।
ਅੱਛਾ ਜੀ।
ਪਰ ਸਰੀ ਸਕੂਲ ਡਿਸਟ੍ਰਿਕਟ ਇਸ ਟਾਈਮ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਆ ਵੀ ਜਿੱਥੇ ਸਾਡੇ ਕੋਲੇ ਕੁਝ 100,000 ਡਾਲਰ ਕੱਢਣੇ ਵੀ ਔਖੇ ਹੋ ਰਹੇ।
ਜੀ, ਇਹਦਾ ਸਰਕਾਰ ਕੁਝ ਕਰ ਸਕਦੀ ਹੈ? ਪਰ ਸਟੂਡੈਂਟ ਵਾਲੀ ਇੱਕ ਚੀਜ਼ ਆ, ਕਿਸੇ ਹੋਰ ਕਿਸਮ ਦੀ ਸਪੈਸ਼ਲ ਇੱਕ ਚੰਕ ਆਫ ਮਨੀ ਤੁਹਾਨੂੰ ਦੇ ਦਿੱਤਾ ਜਾਵੇ ਜਾਂ ਇਹਦਾ ਕੋਈ ਹੱਲ ਹੋ ਸਕਦਾ, ਜਾਂ ਇਹਦੀ ਕੋਈ ਮੰਗ ਹੈਗੀ ਹੈ ਸਰਕਾਰ ਦੇ ਕੋਲ, ਜਾਂ ਕੋਈ ਹੋਰ ਹੱਲ? ਜਿਵੇਂ ਪਹਿਲਾਂ ਦੂਜੀ ਜਿਹੜੇ ਸੀਗੇ ਆਪਣੇ BC United ਵਾਲੇ, ਉਹ ਕਹਿੰਦੇ ਸੀ ਵੀ ਤੁਸੀਂ ਕੰਜ਼ਰਵੇਟਿਵ, ਮਾਫੀ ਚਾਹੁੰਦਾ, ਜਿਹੜੇ ਕੰਜ਼ਰਵੇਟਿਵ ਸੀ ਕਿ ਜਿਹੜੀ ਸਟੂਡੈਂਟ ਟੀਚਰ ਦੀ ਰੇਸ਼ੋ ਆ ਉਹਨੂੰ ਅਸੀਂ ਚੇਂਜ ਕਰਕੇ ਮਸਲਾ ਸਿੱਧਾ ਜਿਹਾ ਹੱਲ ਹੋ ਸਕਦਾ, ਉਹ ਕੋਈ ਪੋਸੀਬਲ ਸੀਗਾ?
ਹਾਂਜੀ, ਦੇਖੋ, ਸੁਪਰੀਮ ਕੋਰਟ ਦਾ ਆਰਡਰ ਹੈਗਾ ਵੀ ਤੁਸੀਂ ਇੱਕ ਕਲਾਸ ਦੇ ਵਿੱਚ ਐਦੋਂ ਵੱਧ ਬੱਚੇ ਨਹੀਂ ਬਿਠਾ ਸਕਦੇ। ਸੋ ਮੈਨੂੰ ਨਹੀਂ ਲੱਗਦਾ ਵੀ ਉਹ ਸੋਲੂਸ਼ਨ ਸੀਗਾ, ਕੋਈ ਹੋਰ ਉਹਨਾਂ ਦੇ ਕੋਈ ਆਈਡੀਆ ਹੋਵੇ ਜਿਹਦਾ ਮੈਨੂੰ ਨਹੀਂ ਧਿਆਨ ਹੈਗਾ। ਹਾਂ, ਡੈਫੀਨੇਟਲੀ ਫਰੈਸ਼ ਆਈਡੀਆਜ਼ ਆਉਣੇ ਚਾਹੀਦੇ ਆ, ਉਹ ਤਾਂ ਹੀ ਆਉਣਗੇ ਜੇ ਸਰਕਾਰ ਦੀ ਪ੍ਰਾਇਓਰਟੀ ਹੋਏਗੀ ਐਜੂਕੇਸ਼ਨ। ਐਸ ਗਵਰਨਮੈਂਟ ਦੀ ਪ੍ਰਾਇਓਰਟੀ ਨਹੀਂ ਹੈਗੀ ਐਜੂਕੇਸ਼ਨ, ਕਿਉਂਕਿ ਐਜੂਕੇਸ਼ਨ ਬਾਰੇ ਨਾ ਤਾਂ ਪ੍ਰੀਮੀਅਰ ਗੱਲ ਕਰ ਰਿਹਾ, ਨਾ ਹੀ ਕੋਈ ਸੀਨੀਅਰ ਮਿਨਿਸਟਰੀਜ਼ ਜਿਹੜੀਆਂ ਉਹ ਗੱਲ ਕਰ ਰਹੀਆਂ ਹੈਗੀਆਂ, ਤੇ ਨਾ ਹੀ ਬਜਟ ਦੇ ਵਿੱਚ ਕਿਤੇ ਵੀ ਉਹਦੀ ਥਰੋਨ ਸਪੀਚ ਦੇ ਵਿੱਚ ਗੱਲ ਹੋਈ ਆ। ਸੋ ਜੇ ਤੁਹਾਡੀ ਪ੍ਰਾਇਓਰਟੀ ਨਹੀਂ ਹੈਗੀ ਤਾਂ ਇਹ ਸਮੱਸਿਆਵਾਂ ਤੁਸੀਂ ਜਿਹੜੀਆਂ ਉਹਨਾਂ ਦਾ ਸਮਾਧਾਨ ਨਹੀਂ ਕਰ ਸਕਦੇ ਹੈਗੇ।
ਤੁਸੀਂ ਵੈਸੇ ਸਾਰਿਆਂ ਨੂੰ ਰਿਪਰੈਜ਼ੈਂਟ ਕਰਦੇ ਹੋ, ਪਰ ਕਿਉਂਕਿ ਸਾਡੇ ਪੰਜਾਬੀ ਦੇ ਤੁਸੀਂ ਹੋ ਇੱਥੇ ਸਕੂਲ ਬੋਰਡ ਦੇ ਵਿੱਚ, ਸਾਡੇ ਲੋਕਾਂ ਦੀ ਪ੍ਰਾਇਓਰਟੀ ਹੈਗੀ ਐਜੂਕੇਸ਼ਨ? ਜਿਵੇਂ ਹੁਣ ਇੱਕ ਉਹ ਪਟੀਸ਼ਨ ਵੀ ਸਾਈਨ ਕਰ ਰਹੇ ਆ, ਆਨਲਾਈਨ ਕੈਂਪੇਨ ਚੱਲ ਰਹੀ, 2200 ਦੇ ਚ ਆਇਆ ਵੀ ਆ ਜਿਹੜਾ ਬੈਂਡ ਵਾਲਾ ਪ੍ਰੋਗਰਾਮ ਹੈ ਬੰਦ ਨਾ ਹੋਵੇ ਜਾਂ ਇਸ ਤਰ੍ਹਾਂ ਦੀ।
ਹਾਂਜੀ,
ਕੀ ਤੁਹਾਡੇ ਕੋਲ ਲੋਕ ਇਹ ਕਦੇ ਤੁਹਾਡੇ ਨਾਲ ਪਰਸਨਲੀ ਗੱਲ ਕਰਦੇ ਆ ਵੀ ਯਾਰ ਆਹ ਫੰਡਿੰਗ ਘੱਟ ਆ ਜਾਂ ਇੱਥੇ ਸਕੂਲ ਦੀ ਫੰਡਿੰਗ ਜਾਂ ਸਰਕਾਰਾਂ ਕੋਲ ਕਿਉਂ ਨਹੀਂ?
ਬਿਲਕੁਲ ਜੀ। ਜਿਸ ਤਰ੍ਹਾਂ ਹੁਣ ਵਾਈਟ ਰੌਕ ਜਿਹੜਾ ਲਰਨਿੰਗ ਸੈਂਟਰ, ਉਹਨੂੰ ਅਸੀਂ ਮੂਵ ਕਰਨ ਦੀ ਗੱਲ ਕੀਤੀ, ਤਾਂ ਪਿਛਲੀਆਂ ਦੋਵੇਂ ਜਿਹੜੀਆਂ ਪਬਲਿਕ ਸਾਡੀਆਂ ਬੋਰਡ ਮੀਟਿੰਗ ਹੋਈਆਂ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਪੇਰੈਂਟਸ ਜਿਹੜੇ ਜਿਨ੍ਹਾਂ ਦੇ ਬੱਚੇ ਲਰਨਿੰਗ ਸੈਂਟਰ ਵਿੱਚ ਜਾ ਰਹੇ ਆ, ਉਹਨਾਂ ਨੇ ਆ ਕੇ ਉੱਥੇ ਆਪਣੇ ਸਵਾਲ ਬੋਰਡ ਸਾਹਮਣੇ ਰੱਖੇ।
ਜੀ
ਸੋ ਟਾਈਮ ਟੂ ਟਾਈਮ ਜਿੱਦਾਂ ਵੀ ਅਸੀਂ ਕੋਈ ਇਹੋ ਜਿਹਾ ਟਫ ਡਿਸੀਜਨ ਬਣਾਉਂਦੇ ਆ ਤਾਂ ਆਉਂਦੇ ਆ ਲੋਕੀ, ਕੰਪਲੇਂਟ ਵੀ ਕਰਦੇ ਆ, ਪਰ ਸਾਨੂੰ ਇਹੋ ਜਿਹੇ ਔਖੇ ਡਿਸੀਜਨ ਬਣਾਉਣੇ ਪੈਂਦੇ ਆ ਕਿਉਂਕਿ ਸਾਡੀ ਜਿਹੜੀ ਜ਼ਿੰਮੇਵਾਰੀ ਉਹ ਇਹ ਹੈਗੀ ਆ ਵੀ ਅਸੀਂ ਬਜਟ ਨੂੰ ਬੈਲੈਂਸ ਕਰਨਾ। ਜੋ ਰਾਸ਼ੀ ਸਾਨੂੰ ਸੂਬਾ ਸਰਕਾਰ ਨੇ ਦਿੱਤੀ ਆ, ਅਸੀਂ ਉਹਦੇ ਵਿੱਚ ਵਿੱਚ ਰਹਿ ਕੇ ਸਕੂਲਾਂ ਨੂੰ ਚਲਾਉਣਾ, ਵਾਧੂ ਖਰਚਾ ਨਹੀਂ ਕਰ ਸਕਦੇ, ਰਾਈਟ? ਸੋ ਕਿਤੇ ਨਾ ਕਿਤੇ ਪ੍ਰੋਗਰਾਮ ਕੱਟ ਕਰਨੇ ਪੈਂਦੇ ਆ ਔਰ ਇਹੋ ਜਿਹੇ ਔਖੇ ਡਿਸੀਜਨ ਸਾਡੇ ਲਈ ਵੀ, ਬੋਰਡ ਲਈ ਵੀ ਇਹੋ ਜਿਹੇ ਜਿਹੜੇ ਡਿਸੀਜਨ ਬਣਾਉਣੇ ਬਹੁਤ ਔਖੇ ਹੈ, ਇਹ ਸੌਖਾ ਡਿਸੀਜਨ ਨਹੀਂ ਹੁੰਦਾ ਹੈਗਾ। ਮੇਰੇ ਆਪ ਦੇ ਬੱਚੇ ਵੀ ਪਬਲਿਕ ਐਜੂਕੇਸ਼ਨ ਸਿਸਟਮ ਦੇ ਵਿੱਚ ਹੀ ਆ, ਕਾਫੀਆਂ ਦੇ ਜਿਹੜੇ ਸਕੂਲ ਦੂਜੇ ਸਕੂਲ ਟਰਸਟੀਜ਼, ਉਹਨਾਂ ਦੇ ਗ੍ਰੈਂਡ ਕਿਡਸ ਜਿਹੜੇ ਉਹ ਪੜ੍ਹ ਰਹੇ ਹੈਗੇ ਆ ਸਕੂਲ ਸਿਸਟਮ ਦੇ ਵਿੱਚ। ਸੋ ਸਾਡੇ ਲਈ ਇਹੋ ਜਿਹੇ ਡਿਸੀਜਨ ਸਾਡੇ ਬੱਚਿਆਂ ਤੇ ਵੀ, ਆਪਣਿਆਂ ਤੇ ਵੀ ਇੰਪੈਕਟ ਕਰਦੇ ਆ। ਪਰ ਮੈਂ ਗੱਲ ਕਰਦਾ ਪੂਰੇ 80,000 ਬੱਚਿਆਂ ਦੀ ਜਿਹੜੇ ਸਾਡੇ ਡਿਸਟ੍ਰਿਕਟ ਦੇ ਵਿੱਚ ਹੈਗੇ ਆ, ਕਿ ਉਹ ਸਾਰਿਆਂ ਦੇ ਉੱਤੇ ਇੰਪੈਕਟ ਨਾ ਪਵੇ, ਉਹਦੇ ਲਈ ਮਿਨਿਸਟਰੀ ਆਫ ਐਜੂਕੇਸ਼ਨ ਨੂੰ, ਪ੍ਰੀਮੀਅਰ ਆਫਿਸ ਨੂੰ, ਟ੍ਰੈਜਰੀ ਬੋਰਡ ਨੂੰ, ਫਾਈਨੈਂਸ ਮਿਨਿਸਟਰ ਨੂੰ, ਸਾਰਿਆਂ ਨੂੰ ਇੱਕ ਟੇਬਲ ਤੇ ਇਕਜੁੱਟ ਹੋਣਾ ਪੈਣਾ। ਜਿਸ ਤਰ੍ਹਾਂ ਤੁਸੀਂ ਪੁੱਛਿਆ ਵੀ ਇਹਦਾ ਕੋਈ ਹੱਲ ਹੈਗਾ, ਇਹਦਾ ਹੱਲ ਇੱਕੋ ਹੀ ਆ, ਸਰਕਾਰ ਇਹਨੂੰ ਪਹਿਲੀ ਪ੍ਰਾਇਓਰਟੀ ਬਣਾਵੇ, ਬਜਟ ਦੇ ਵਿੱਚ ਵਾਧਾ ਕਰੇ, ਜਿਹੜੀ ਕੈਪੀਟਲ ਫੰਡਿੰਗ ਹੈ ਉਹਦੇ ਵਿੱਚ ਫੈਡਰਲ ਗਵਰਨਮੈਂਟ ਸਾਨੂੰ ਹੈਲਪ ਕਰੇ, ਕਿਉਂਕਿ ਫੈਡਰਲ ਗਵਰਨਮੈਂਟ ਦੀ ਹੈਲਪ ਤੋਂ ਬਿਨਾ ਉਹ ਸਮੱਸਿਆ ਸਾਡੀ ਹੱਲ ਨਹੀਂ ਹੋਣੀ। ਕਿਉਂਕਿ ਇਸ ਟਾਈਮ ਅਸੀਂ 5.3 ਬਿਲੀਅਨ ਡਾਲਰ ਦੀ ਡਿਮਾਂਡ ਕਰ ਰਹੇ ਹਾਂ, ਜਿਹੜੀ ਕਿ ਸਾਡੇ ਅਗਲੇ 5-10 ਸਾਲਾਂ ਦੇ ਵਿੱਚ ਗਰੋਥ ਨੂੰ ਸਿਰਫ ਕੈਚ ਅਪ ਕਰਨਾ ਹੈਗਾ, ਪੋਰਟੇਬਲ ਨਹੀਂ ਖਤਮ ਹੋਣੇ ਉਹਦੇ ਨਾਲ। ਤੇ ਉਹ ਜਿਹੜਾ ਇਸ ਸਾਲ ਦਾ ਸਾਡਾ ਕੈਪੀਟਲ 5 ਇਅਰ ਕੈਪੀਟਲ ਜਿਹੜਾ ਪਲਾਨ ਆਣਾ ਹੈਗਾ, ਉਹਦੇ ਵਿੱਚ ਘੱਟੋ ਘੱਟ ਵੀ ਉਹ 6 ਬਿਲੀਅਨ ਡਾਲਰ ਤੋਂ ਉੱਤੇ ਡਿਮਾਂਡ ਜਾਏਗੀ ਉਹ। ਸੋ ਜੇ 6 ਬਿਲੀਅਨ, ਜਿਹੜਾ ਟੋਟਲ ਮਿਨਿਸਟਰੀ ਆਫ ਐਜੂਕੇਸ਼ਨ ਦਾ ਪੂਰੇ ਸੂਬੇ ਦਾ ਇਨਫਰਾਸਟ੍ਰਕਚਰ ਦਾ ਜਿਹੜਾ ਬਜਟ ਹੈਗਾ ਇੱਕ ਸਾਲ ਦਾ ਤਕਰੀਬਨ 1 ਬਿਲੀਅਨ ਡਾਲਰ ਹੈ, ਉਹਦੇ ਵਿੱਚੋਂ ਸਰੀ ਜਿਹੜੀ ਇਕੱਲੀ 6 ਬਿਲੀਅਨ ਡਾਲਰ ਮੰਗੀ ਜਾਂਦੀ ਹੈ, ਤਾਂ ਕਿੱਥੋਂ ਇਹ ਸਮੱਸਿਆ ਪ੍ਰੋਵਿੰਸ਼ੀਅਲ ਗਵਰਨਮੈਂਟ ਹੱਲ ਕਰ ਲਏਗੀ? ਸੋ ਉਸ ਪੁਆਇੰਟ ਤੇ ਫੈਡਰਲ ਗਵਰਨਮੈਂਟ ਨੂੰ ਇੰਟਰਵੀਨ ਕਰਨਾ ਪੈਣਾ ਤਾਂ ਕਿ ਜਿਹੜੀ ਇਨਫਰਾਸਟ੍ਰਕਚਰ ਸਾਡੀ ਸਮੱਸਿਆ ਹੱਲ ਹੋਵੇ। ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਜਿਹੜੀ ਸਾਡੀਆਂ ਅਸੈਂਸ਼ੀਅਲ ਜਿੰਨੀਆਂ ਵੀ ਸਰਵਿਸਿਜ਼ ਹੈਗੀਆਂ, ਚਾਹੇ ਬੱਸਿੰਗ ਹੋ ਗਈ, ਚਾਹੇ ਸਟਰੋਂਗ ਸਟਾਰਟ ਹੋ ਗਈ, ਜਾਂ ਬਿਲਡਿੰਗ ਦੀਆਂ ਜਿਹੜੀਆਂ ਲੀਸਿਸ ਹੋ ਗਈਆਂ, ਜਾਂ ਪੋਰਟੇਬਲਸ ਦੀ ਮੂਵਿੰਗ ਹੋ ਗਈ, ਜਾਂ ਇਨਫਲੇਸ਼ਨ ਜਿਹੜੇ ਫੈਕਟਰ ਹੈਗੇ, ਉਹ ਸਾਰੇ ਕੰਸੀਡਰ ਕਰਕੇ ਸਾਡੀ ਫੰਡਿੰਗ ਜਿਹੜੀ ਵਧਾਉਣ ਦੀ ਲੋੜ ਆਪਰੇਟਿੰਗ ਗ੍ਰਾਂਟ, ਤਾਂ ਹੀ ਜਿਹੜੀ ਅਸੀਂ ਪ੍ਰੋਪਰ ਐਜੂਕੇਸ਼ਨ ਬੱਚਿਆਂ ਨੂੰ ਉਹ ਦੇ ਸਕਦੇ ਹਾਂ।
ਸੋ ਤੁਹਾਡੀ ਜਿਹੜੀ ਆਪਰੇਸ਼ਨ ਦੇ ਪੱਧਰ ਦੇ ਉੱਤੇ ਤਾਂ ਸਮੱਸਿਆ ਹੈਗੀ ਆ, ਪਰ ਜਿਹੜੀ ਇਨਫਰਾਸਟ੍ਰਕਚਰ ਦੇ ਪੱਧਰ ਦੇ ਉੱਤੇ ਆ, ਜਿਹੜੀ 93% ਜਾਂ ਜਿੱਧਰਲੇ ਪਾਸੇ ਯੂਜ਼ ਹੋ ਰਿਹਾ, ਉੱਥੇ ਵੀ ਸਮੱਸਿਆ ਹੈਗੀ ਆ ਬਜਟ ਦੀ।
ਜਿਹੜੀ ਸਾਰਿਆਂ ਨਾਲੋਂ ਵੱਡੀ ਸਾਡੀ ਸਮੱਸਿਆ ਉਹ ਇਨਫਰਾਸਟ੍ਰਕਚਰ ਦੀ ਹੋਈ ਆ। ਆਪਰੇਟਿੰਗ ਦੀ ਬਜਟ ਤਾਂ ਸਾਡੀ 16 ਮਿਲੀਅਨ ਡਾਲਰ ਅਸੀਂ ਡੈਫਿਸਿਟ ਸ਼ੋਅ ਕਰ ਰਹੇ ਹਾਂ, ਪਰ ਜਿਹੜੀ ਸਾਡੀ ਸਾਰਿਆਂ ਨਾਲੋਂ ਗੰਭੀਰ ਸਮੱਸਿਆ ਉਹ ਇਹ ਬਣੀ ਹੋਈ ਹੈ, ਜਿਹੜਾ 5.3 ਬਿਲੀਅਨ ਡਾਲਰ ਅਸੀਂ ਮੰਗ ਰਹੇ ਸੀ ਪਿਛਲੇ ਸਾਲ, ਇਸ ਸਾਲ ਉਹ 6 ਬਿਲੀਅਨ ਡਾਲਰ ਤੋਂ ਵੀ ਉੱਤੇ ਪਹੁੰਚਣਾ ਹੈਗਾ।
7% ਦੇ ਨੇੜੇ ਤੁਸੀਂ
ਉਹ 6 ਬਿਲੀਅਨ ਡਾਲਰ ਸਾਨੂੰ ਸੂਬਾ ਸਰਕਾਰ ਨਹੀਂ ਦੇ ਸਕਦੀ ਕਿਸੇ ਵੀ ਹਾਲਤ ਵਿੱਚ। ਸੋ ਉਸ ਡਿਮਾਂਡ ਨੂੰ ਪੂਰਾ ਕਰਨ ਲਈ ਫੈਡਰਲ ਗਵਰਨਮੈਂਟ ਨੂੰ ਇੰਟਰਵੀਨ ਕਰਨਾ ਪੈਣਾ। ਹੁਣ ਫੈਡਰਲ ਗਵਰਨਮੈਂਟ ਦਾ ਕਹਿਣਾ ਇਹ ਆ ਕਿ ਵੀ ਸੂਬੇ ਬਹੁਤ ਜ਼ਿਆਦਾ ਟੈਕਸਿਸ ਇਕੱਠੇ ਕਰਦੇ ਆ, ਵੀ ਇਹਨਾਂ ਕੋਲ ਇਨਫ ਮਨੀ ਹੈਗੀ ਹੈ, ਰਾਈਟ? ਸੋ ਮੈਨੂੰ ਨਹੀਂ ਲੱਗਦਾ ਵੀ ਇਹ ਸਮੱਸਿਆਵਾਂ ਕਿਤੇ ਵੀ ਹੱਲ ਹੋਣ ਵਾਲੀਆਂ। ਖੈਰ, ਮੇਰੇ ਟੈਨਰ ਦੇ ਵਿੱਚ ਤਾਂ ਨਹੀਂ ਹੁੰਦੀਆਂ, ਪਰ ਕੋਸ਼ਿਸ਼ ਸਾਡੀ ਜਾਰੀ ਹੈ। ਪੇਰੈਂਟਸ ਕਿੱਦਾਂ ਹੈਲਪ ਕਰ ਸਕਦੇ ਆ ਸਾਡੀ? ਅਸੀਂ ਸਿਰਫ ਸੱਤ ਟਰਸਟੀ ਆ। ਸਮੇਂ-ਸਮੇਂ ਸਿਰ ਤੁਸੀਂ ਸਾਡੀ ਮਦਦ ਕਰਦੇ ਰਹਿੰਦੇ ਹੋ, ਤੁਹਾਡੇ ਚੈਨਲਸ ਦੇ ਥਰੂ ਲੋਕਾਂ ਤਾਈਂ, ਸਰਕਾਰ ਤਾਈਂ ਆਪਣੀ ਆਵਾਜ਼ ਪਹੁੰਚਾਉਣ ਨੂੰ। ਪਰ ਜੇ 80,000 ਬੱਚਿਆਂ ਦੇ ਪੇਰੈਂਟ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰ ਪੈਣ, ਤਾਂ ਇਹ ਸਮੱਸਿਆ ਜ਼ਰੂਰ ਹੱਲ ਹੋ ਸਕਦੀ, ਕਿਉਂਕਿ ਇੱਕ ਬਹੁਤ ਲਾਊਡ ਜਿਹੜੀ ਉਹ ਵੌਇਸ ਬਣ ਜਾਏਗੀ।
ਮਤਲਬ ਜਿਹੜੇ ਇਨਫਰਾਸਟ੍ਰਕਚਰ ਦੇ ਵਿੱਚ ਪੈਸਾ ਨਹੀਂ ਆ ਰਿਹਾ, ਉਹ ਤੁਹਾਨੂੰ ਉਹਦਾ ਅਸਰ ਤੁਹਾਡੇ ਆਪਰੇਸ਼ਨਸ ਦੇ ਉੱਤੇ ਵੀ ਪੈ ਰਿਹਾ।
ਐਬਸੋਲੂਟਲੀ ਜੀ। ਹੁਣ ਜੇ ਸਾਡੇ ਕੋਲ ਇਨਫ ਸਕੂਲ ਹੋਣ, ਇਨਫ ਸਾਡੇ ਕੋਲੇ Teacher funding ਹੋਵੇ, ਤਾਂ ਇੱਕ ਤਾਂ ਸਾਡਾ ਪੋਰਟੇਬਲਸ ਦਾ ਖਰਚਾ ਜਿਹੜਾ 6 ਮਿਲੀਅਨ ਡਾਲਰ ਹੈ ਉਹ ਘਟੇ, ਜਿਹੜੀ ਸਪੈਸ਼ਲ ਨੀਡਸ ਬੱਚਿਆਂ ਉੱਤੇ ਹੀ 54 ਮਿਲੀਅਨ ਡਾਲਰ ਵਾਧੂ ਖਰਚਾ ਕਰ ਰਹੇ ਆ ਉਹ ਠੀਕ ਹੋਵੇ।
Teacher funding।
ਸੋ ਇਸ ਤਰ੍ਹਾਂ ਦੇ ਕਾਫੀ ਜ਼ਿਆਦਾ ਕੰਮ ਹੈਗੇ ਜਿਹੜੇ ਸੂਬਾ ਸਰਕਾਰ ਜੀ ਉਹਦੇ ਵੱਲ ਧਿਆਨ ਦੇਵੇ ਤਾਂ ਉਹ ਕਰ ਸਕਦੇ ਆ ਤੇ ਸਾਡਾ ਜਿਹੜਾ ਇਹ ਡੈਫਿਸਿਟ ਆ, ਇਹ ਸਰਪਲਸ ਵਿੱਚ ਚੇਂਜ ਹੋ ਸਕਦਾ।
ਲੋਕ ਆਮ ਤੌਰ ਤੇ ਇਹ ਕਹਿੰਦੇ ਵੀ ਜਿਹੜੀ ਐਜੂਕੇਸ਼ਨ ਆ, ਦੇਖੋ ਜੀ, ਇਹ ਸਿਟੀ ਦਾ ਸਕੂਲ ਬੋਰਡ ਦਾ ਮਸਲਾ ਹੁੰਦਾ, ਹਰ ਇੱਕ ਸਿਟੀ ਦਾ ਵੱਖਰਾ ਆ। ਹੁਣ ਅੱਗੇ ਇਲੈਕਸ਼ਨ ਆ ਰਹੀ ਆ, ਜਲਦੀ ਕਾਲ ਹੋ ਜਾਣੀ ਜਿਹੜੀ ਫੈਡਰਲ, ਉੱਥੇ ਜਿਹੜਾ ਵੀ ਸਾਡਾ ਐਮਪੀ ਜਾਂ ਸਾਡੇ ਘਰ ਦੇ ਵਿੱਚ ਆਉਂਦਾ ਵੋਟਾਂ ਮੰਗਣ ਜਾਂ ਜਿਹੜੀ ਵੀ ਪਾਰਟੀ ਦਾ, ਕੀ ਉਹ ਲੋਕ ਉਹਨੂੰ ਇਹ ਕਹਿ ਸਕਦੇ ਆ ਕਿ ਸਾਡੀ Surrey ਦੀ ਐਜੂਕੇਸ਼ਨ ਨੂੰ ਬੈਟਰ ਕਰਨ ਦੇ ਲਈ ਤੁਸੀਂ ਕੀ ਕਰ ਰਹੇ ਹੋ? ਜਾਂ ਉਹਨਾਂ ਨੂੰ ਇਹ ਸਵਾਲ ਕੀਤਾ ਜਾ ਸਕਦਾ ਜਾਂ ਇਹ ਸਵਾਲ ਉਹਨਾਂ ਲਈ ਨਹੀਂ ਹੈ, ਇਹ ਸਿਰਫ ਤੁਹਾਡੇ ਤੱਕ ਹੀ ਹੈ?
ਨਹੀਂ, ਜਿਹੜਾ ਫੰਡਿੰਗ ਹੈ, ਜਿਸ ਤਰ੍ਹਾਂ ਮੈਂ ਆਖਿਆ ਵੀ 96%, 97% ਸਾਨੂੰ ਜਿਹੜੀ ਫੰਡਿੰਗ ਹੈ ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਤੋਂ ਆਉਂਦੀ ਹੈ। ਫੈਡਰਲ ਗਵਰਨਮੈਂਟ ਤੋਂ ਸਾਨੂੰ ਜਿਹੜੀ ਇੰਡੀਜਨਸ ਸਟੂਡੈਂਟਸ ਦੀ ਕੁਝ ਫੰਡਿੰਗ ਆਉਂਦੀ ਹੈ ਜਾਂ ਜਿਹੜੇ ਸਾਡੇ ਲਰਨਿੰਗ ਸੈਂਟਰ ਹੈਗੇ ਜਿੱਥੇ ਕਿ ਅਸੀਂ ਸੈਟਲਮੈਂਟ ਵਰਕਰ, ਜਿਹੜੇ ਰਿਫਿਊਜੀ ਫੈਮਲੀਜ਼ ਆਉਂਦੀਆਂ ਹੈਗੀਆਂ ਜਾਂ ਨਿਊ ਕਮਰ ਜਿਹੜੇ ਕੈਨੇਡਾ ਵਿੱਚ ਮੂਵ ਹੁੰਦੇ, ਉਹਨਾਂ ਨੂੰ ਸਕੂਲਾਂ ਵਿੱਚ ਸੈੱਟ ਕਰਨਾ, ਉਹਦੀ ਜਿਹੜੀ ਫੰਡਿੰਗ ਫੈਡਰਲ ਗਵਰਨਮੈਂਟ ਤੋਂ ਆਉਂਦੀ ਹੈ। ਫੈਡਰਲ ਗਵਰਨਮੈਂਟ ਕਿੱਥੇ ਮਦਦ ਕਰ ਸਕਦੀ? ਜਿਵੇਂ ਪਿੱਛੇ ਜੇ ਤੁਹਾਨੂੰ ਚੇਤਾ ਹੋਵੇ, 4-5 ਸਾਲ ਪਹਿਲਾਂ ਫੈਡਰਲ ਗਵਰਨਮੈਂਟ ਕੋਲੇ ਸਰਪਲਸ ਹੋਇਆ ਸੀ, ਉਹਨਾਂ ਨੇ ਬਿਲੀਅਨਸ ਆਫ ਡਾਲਰ ਜਿਹੜੇ ਹੈਲਥ ਕੇਅਰ ਦੇ ਵਿੱਚ ਇਨਵੈਸਟ ਕੀਤੇ ਸੀ ਸੂਬਿਆਂ ਨੂੰ। ਹਾਲਾਂਕਿ ਹੈਲਥ ਕੇਅਰ ਜਿਹੜਾ ਉਹ ਪ੍ਰੋਵਿੰਸ਼ੀਅਲ ਮੈਟਰ ਹੈਗਾ, ਪਰ ਫਿਰ ਵੀ ਫੈਡਰਲ ਗਵਰਨਮੈਂਟ ਨੇ ਹੈਲਪ ਕੀਤੀ। ਸੋ ਫੈਡਰਲ ਗਵਰਨਮੈਂਟ ਜੇ ਹੈਲਥ ਕੇਅਰ ਵਿੱਚ ਹੈਲਪ ਕਰ ਸਕਦੇ ਤਾਂ ਕਿਉਂ ਨਹੀਂ ਐਜੂਕੇਸ਼ਨ ਦੇ ਵਿੱਚ? ਤੇ ਐਜੂਕੇਸ਼ਨ ਦੇ ਵਿੱਚ ਉਹਨਾਂ ਨੂੰ ਹੈਲਪ ਕਰਨੀ ਪੈਣੀ ਹੈ, ਕਿਉਂਕਿ ਜਿਹੜੀ ਸਿਚੁਏਸ਼ਨ ਤੇ ਅੱਜ Surrey ਪਹੁੰਚ ਗਿਆ, ਜਿਹੜੀ ਸਾਡੀ ਕੈਪੀਟਲ ਡਿਮਾਂਡ ਹੈਗੀ ਆ, ਉਹ ਸੂਬਾ ਸਰਕਾਰ ਪੂਰੀ ਨਹੀਂ ਕਰ ਸਕਦੀ। ਸੋ ਕਿਤੇ ਨਾ ਕਿਤੇ ਫੈਡਰਲ ਗਵਰਨਮੈਂਟ ਨੂੰ ਵਿੱਚ ਇੰਟਰਵੀਨ ਕਰਕੇ ਸਾਨੂੰ ਕੈਪੀਟਲ ਦੇ ਵਿੱਚ ਕਪਲ ਆਫ ਬਿਲੀਅਨ ਡਾਲਰ ਦੇਣੇ ਪੈਣੇ ਆ, ਤਾਂ ਹੀ ਸਾਡੀ ਜਿਹੜੀ ਸਮੱਸਿਆ ਹੱਲ ਹੋਣੀ ਹੈ।
ਬਹੁਤ ਬਹੁਤ ਸ਼ੁਕਰੀਆ ਥਿੰਦ ਸਾਹਿਬ, ਤੁਸੀਂ ਸਮਾਂ ਕੱਢਿਆ ਔਰ ਬੜੇ ਸੌਖੇ ਤਰੀਕੇ ਨਾਲ ਸਾਡੇ ਲੋਕਾਂ ਨੂੰ ਬਹੁਤ ਹੀ ਮਹੱਤਵਪੂਰਨ ਮੁੱਦੇ ਦੇ ਉੱਤੇ ਜਾਣਕਾਰੀ ਦਿੱਤੀ। ਬਹੁਤ ਬਹੁਤ ਮਿਹਰਬਾਨੀ ਜੀ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ ਜੀ।
Thank you ਜੀ। ਦੋਸਤੋ, ਅਸੀਂ ਗੈਰੀ ਥਿੰਦ ਹੋਣਾਂ ਦੇ ਨਾਲ ਗੱਲਬਾਤ ਕੀਤੀ ਆ। ਇਹ ਮਸਲਾ ਵੱਡਾ ਆ। ਜਿਹੜੇ ਵੀ ਤੁਹਾਡੇ ਐਮਐਲਏ ਨੇ, ਜਿਹੜੇ ਵੀ ਤੁਹਾਡੇ ਕੌਂਸਲਰ ਨੇ, ਜਿਹੜੇ ਵੀ ਤੁਹਾਡੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਨਾਲ ਇਹ ਮਸਲਾ ਡਿਸਕਸ ਕਰੋ। ਕਿਸੇ ਨਾ ਕਿਸੇ ਤਰ੍ਹਾਂ ਇਹ ਸਿੱਧੇ ਅਸਿੱਧੇ ਰੂਪ ਦੇ ਵਿੱਚ ਇਹਨਾਂ ਸਾਰਿਆਂ ਦੇ ਨਾਲ ਹੀ ਸੰਬੰਧਿਤ ਆ। ਤੁਸੀਂ ਸਵਾਲ ਕਰੋਗੇ, ਤੁਸੀਂ ਪ੍ਰਾਇਓਰਿਟੀ ਬਣਾਓਗੇ, ਫਿਰ ਬਜਟ ਦੇ ਵਿੱਚ ਐਮਐਲਏ, ਪ੍ਰੀਮੀਅਰ ਤੇ ਸਾਰੇ ਹੀ ਇਹਦੇ ਬਾਰੇ ਗੱਲਬਾਤ ਕਰਦੇ ਆ। ਨਹੀਂ ਤਾਂ ਇਹਦੇ ਉੱਤੇ ਜਿੱਦਾਂ ਇਹਨਾਂ ਨੇ ਜ਼ਿਕਰ ਕੀਤਾ ਕਿ ਥਰੋਨ ਸਪੀਚ ਦੇ ਵਿੱਚ ਇੱਕ ਲਾਈਨ ਵੀ ਨਹੀਂ ਹੈ, ਹੋ ਸਕਦਾ ਬਜਟ ਦੇ ਵਿੱਚ ਵੀ ਬਹੁਤਾ ਕੁਝ ਨਾ ਮਿਲੇ।